ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਵੈਜੀਟੇਬਲ ਰਾਈਸ ਬਣਾਵਾਂਗੇ। ਇਹ ਰਾਈਸ ਬਹੁਤ ਹੀ ਆਸਾਨੀ ਦੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੁੰਦੇ ਨੇ। ਅੱਜ ਆਪਾਂ ਇਸ ਰੈਸਿਪੀ ਨੂੰ ਲੰਚ ਲਈ ਬਣਾਵਾਂਗੇ, ਉਹ ਵੀ ਨਵੇਂ ਤਰੀਕੇ ਨਾਲ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਉਸ ਦੇ ਲਈ ਆਪਾਂ ਇੱਕ ਗਲਾਸ ਮੇਜਰਮੈਂਟ ਕਰਕੇ ਚੌਲ ਲਵਾਂਗੇ। ਹੁਣ ਆਪਾਂ ਬਾਉਲ ਦੇ ਵਿੱਚ ਚੌਲਾਂ ਨੂੰ ਪਾ ਲਵਾਂਗੇ। ਪਾਣੀ ਪਾ ਕੇ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਆਪਾਂ ਉਨੀ ਦੇਰ ਚੰਗੀ ਤਰ੍ਹਾਂ ਚੌਲਾਂ ਨੂੰ ਧੋ ਲਵਾਂਗੇ ਜਿੰਨੀ ਦੇਰ ਚੌਲਾਂ ਦਾ ਪਾਣੀ ਚੰਗੀ ਤਰ੍ਹਾਂ ਸਾਫ਼ ਨਾ ਹੋ ਜਾਵੇ। ਤੇ ਹੁਣ ਆਪਾਂ ਚੌਲਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਤੇ ਹੁਣ ਆਪਾਂ ਇਸ ਦੇ ਵਿੱਚ ਸਾਫ਼ ਪਾਣੀ ਪਾ ਕੇ 15 ਤੋਂ 20 ਮਿੰਟਾਂ ਦੇ ਲਈ ਭਿਉਂ ਕੇ ਰੱਖ ਦੇਵਾਂਗੇ ਚੌਲਾਂ ਨੂੰ। ਚੌਲਾਂ ਨੂੰ ਢੱਕ ਕੇ 15 ਤੋਂ 20 ਮਿੰਟਾਂ ਦੇ ਲਈ ਰੱਖ ਦੇਵਾਂਗੇ। ਤੇ ਹੁਣ ਆਪਾਂ ਚੌਲ ਬਣਾਉਣ ਦੀ ਤਿਆਰੀ ਕਰਦੇ ਹਾਂ। ਉਸ ਦੇ ਲਈ ਆਪਾਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਵਾਂਗੇ ਤੇ ਜੀਰਾ ਐਡ ਕਰਾਂਗੇ, ਤੇਜ ਪੱਤਾ ਐਡ ਕਰਾਂਗੇ ਤੇ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਪਕਾ ਲਵਾਂਗੇ। ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਚੰਗੀ ਤਰ੍ਹਾਂ ਪਿਆਜ਼ ਨੂੰ ਮਿਕਸ, ਹਲਕਾ ਬਰਾਊਨ ਹੋਣ ਤੱਕ ਪਕਾ ਲਵਾਂਗੇ ਪਿਆਜ਼ ਨੂੰ। ਨਾਲ ਨਾਲ ਹਿਲਾਉਂਦੇ ਰਵਾਂਗੇ। ਵੜੀਆਂ ਲਵਾਂਗੇ ਆਪਾਂ। ਇਹ ਜੋ ਵੱਡੀਆਂ ਵੜੀਆਂ ਹੁੰਦੀਆਂ ਨੇ ਮਸਾਲੇ ਵਾਲੀਆਂ, ਇਹ ਉਹ ਵੜੀਆਂ ਸੀ ਜੀ। ਆਪਾਂ ਇਸ ਨੂੰ ਥੋੜ੍ਹਾ ਥੋੜ੍ਹਾ ਬਰੀਕ ਕਰ ਲਿਆ ਸੀ ਤੇ ਵੜੀਆਂ ਨੂੰ ਕੁੱਟ ਕੇ ਆਪਾਂ ਪਾਵਾਂਗੇ ਤੇ ਪਕਾ ਲਵਾਂਗੇ ਵੜੀਆਂ ਨੂੰ ਵੀ। ਇਹ ਜੋ ਮੈਂ ਵੜੀ ਲਈ ਸੀ, ਇੱਕ ਵੜੀ ਲਈ ਸੀ। ਆਪਾਂ ਇਸ ਨੂੰ ਘਿਓ ਦੇ ਵਿੱਚ ਫਰਾਈ ਕਰ ਲਵਾਂਗੇ। ਇਸ ਦੇ ਵਿੱਚ ਪਹਿਲਾਂ ਤੋਂ ਹੀ ਸਾਰੇ ਮਸਾਲੇ ਹੁੰਦੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓਜ਼ ਜ਼ਰੂਰ ਦੇਖਿਓ ਜੀ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਚੌਲ ਬਣ ਕੇ ਤਿਆਰ ਹੁੰਦੇ ਨੇ ਜੀ, ਤੁਸੀਂ ਬਣਾ ਕੇ ਦੇਖਿਓ। ਤੇ ਇੱਥੇ ਆਪਾਂ ਰਫਲੀ ਚੌਪ ਕੀਤੀ ਹੋਈ ਗਾਜਰ ਪਾਵਾਂਗੇ ਇੱਕ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਗਾਜਰ ਨੂੰ ਸਾਰੀਆਂ ਸਬਜ਼ੀਆਂ ਦੇ ਵਿੱਚ।
ਆਪਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੋਈ ਵੀ ਸਬਜ਼ੀ ਐਡ ਕਰ ਸਕਦੇ ਹਾਂ ਜੀ, ਤੇ ਜੋ ਸਬਜ਼ੀ ਆਪਾਂ ਨੂੰ ਨਹੀਂ ਪਸੰਦ ਹੋਵੇ ਆਪਾਂ ਉਸ ਸਬਜ਼ੀ ਨੂੰ ਸਕਿੱਪ ਵੀ ਕਰ ਸਕਦੇ ਹਾਂ। ਆਪਾਂ ਸ਼ਿਮਲਾ ਮਿਰਚ ਵੀ ਐਡ ਕਰ ਸਕਦੇ ਹਾਂ ਇਸ ਦੇ ਵਿੱਚ, ਉਸ ਦੇ ਨਾਲ ਵੀ ਟੇਸਟ ਬਹੁਤ ਵਧੀਆ ਆਏਗਾ। ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ, ਮਟਰ ਪਾਵਾਂਗੇ ਇੱਕ ਕੌਲੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਟਰਾਂ ਨੂੰ, ਨਾਲ ਨਾਲ ਹਿਲਾਉਂਦੇ ਰਵਾਂਗੇ। ਸਾਰੀਆਂ ਸਬਜ਼ੀਆਂ ਐਡ ਕਰਨ ਤੋਂ ਬਾਅਦ ਕੁਝ ਮਸਾਲੇ ਪਾਵਾਂਗੇ ਜੀ, ਜਿਵੇਂ ਇੱਕ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ, ਅੱਧਾ ਛੋਟਾ ਚਮਚ ਹਲਦੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਅੱਧਾ ਚਮਚ, ਧਨੀਆ ਪਾਊਡਰ ਪਾਵਾਂਗੇ ਅੱਧਾ ਚਮਚ, ਨਮਕ ਸਵਾਦ ਅਨੁਸਾਰ ਪਾਵਾਂਗੇ, ਅੱਧਾ ਚਮਚ ਜੀਰਾ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਮੈਗੀ ਮਸਾਲਾ ਪਾਵਾਂਗੇ। ਬਰੀਕ ਕੱਟੇ ਹੋਏ ਆਲੂ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲਿਆਂ ਨੂੰ ਤੇ ਆਲੂਆਂ ਨੂੰ ਤੇ ਥੋੜ੍ਹੀ ਦੇਰ ਪਕਾ ਲਵਾਂਗੇ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਪਾਣੀ ਐਡ ਕਰਾਂਗੇ। ਪਾਣੀ ਆਪਾਂ ਚੌਲਾਂ ਤੋਂ ਦੁੱਗਣਾ ਐਡ ਕਰਾਂਗੇ ਜੀ। ਜਿਸ ਗਲਾਸ ਨਾਲ ਆਪਾਂ ਚੌਲ ਲਏ ਸੀ ਉਸ ਗਲਾਸ ਦੇ ਹਿਸਾਬ ਨਾਲ ਆਪਾਂ ਦੁੱਗਣਾ 2 ਗਲਾਸ ਪਾਣੀ ਲਵਾਂਗੇ। ਵਾਰੀ-ਵਾਰੀ ਕਰਕੇ 2 ਗਲਾਸ ਪਾਣੀ ਐਡ ਕਰ ਦੇਵਾਂਗੇ। ਮਿਰਚ ਆਪਾਂ ਥੋੜ੍ਹੀ ਘੱਟ ਹੀ ਰੱਖਾਂਗੇ ਜੀ, ਕਿਉਂਕਿ ਜੋ ਆਪਾਂ ਵੜੀਆਂ ਲਈਆਂ ਸੀ ਉਹਨਾਂ ਦੇ ਵਿੱਚ ਮਿਰਚ ਮਸਾਲੇ ਪਹਿਲਾਂ ਤੋਂ ਹੀ ਹੁੰਦੇ ਨੇ ਤੇ ਕਈ ਵਾਰ ਬੱਚਿਆਂ ਤੋਂ ਜ਼ਿਆਦਾਤਰ ਮਿਰਚ ਨਹੀਂ ਖਾਧੀ ਜਾਂਦੀ, ਤਾਂ ਆਪਾਂ ਮਿਰਚ ਥੋੜ੍ਹੀ ਘੱਟ ਹੀ ਰੱਖਾਂਗੇ। ਸਾਰੀਆਂ ਸਬਜ਼ੀਆਂ ਨੂੰ ਇੱਕ ਉਬਾਲ ਆਉਣ ਦੇਵਾਂਗੇ। ਤੇ ਹੁਣ ਆਪਾਂ ਚੌਲ ਵੇਖ ਲੈਂਦੇ ਹਾਂ ਜੀ। ਆਪਣੇ ਚੌਲ ਇਸ ਤਰੀਕੇ ਦੇ ਹੋ ਚੁੱਕੇ ਨੇ। ਆਪਾਂ 15 ਮਿੰਟਾਂ ਦੇ ਲਈ ਚੌਲਾਂ ਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਹੁਣ ਇੱਕ ਉਬਾਲ ਆ ਚੁੱਕਿਆ ਜੀ। ਆਪਾਂ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਇਸ ਦੇ ਵਿੱਚ ਚੌਲ ਐਡ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਢੱਕ ਕੇ ਰੱਖ ਦੇਵਾਂਗੇ। ਥੋੜ੍ਹੀ ਦੇਰ ਬਾਅਦ ਉੱਪਰ ਹਰਾ ਧਨੀਆ ਪਾਵਾਂਗੇ ਆਪਾਂ ਚੌਲਾਂ ਦੇ ਤੇ ਢੱਕ ਕੇ ਰੱਖ ਦੇਵਾਂਗੇ।
ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ ਚੌਲਾਂ ਨੂੰ। ਇਸ ਤਰੀਕੇ ਦੇ ਨਾਲ ਬਹੁਤ ਹੀ ਵਧੀਆ ਚੌਲ ਬਣ ਕੇ ਤਿਆਰ ਹੁੰਦੇ ਨੇ ਜੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਵਾਪਸ ਕੁਝ ਦੇਰ ਦੇ ਲਈ ਢੱਕ ਕੇ ਰੱਖ ਦੇਵਾਂਗੇ। ਢੱਕ ਕੇ ਪਕਾ ਲਵਾਂਗੇ ਥੋੜ੍ਹੀ ਦੇਰ ਦੇ ਲਈ। ਚੌਲ ਚੰਗੀ ਤਰ੍ਹਾਂ ਪੱਕ ਕੇ ਤਿਆਰ ਨੇ ਜੀ। ਤੇ ਹੁਣ ਆਪਾਂ ਚੌਲਾਂ ਉੱਪਰ ਹਰਾ ਧਨੀਆ ਪਾ ਕੇ ਸਰਵ ਕਰਾਂਗੇ।